ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ।
ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ। ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੇ ਜਨਮ ਦਿਨ ਮੌਕੇ ਸਾਬਕਾ ਸੀਐਮ ਚੰਨੀ ਨੇ ਮੂਸਾ ਹਵੇਲੀ ਦੇ ਵਿੱਚ ਜਾ ਕੇ ਕੇਕ ਕਟਵਾਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਂ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ।